ਮਾਮਲਾ Ludhiana ਬਸਤੀ ਜੋਧੇਵਾਲ ਤੋਂ ਸਾਹਮਣੇ ਆਉਂਦਾ ਹੈ। ਦੱਸਦੀ ਹੈ ਕਿ ਇੱਥੇ ਬੀਤੀ ਦੇਰ ਰਾਤ ਇੱਕ ਮੁਲਜ਼ਮ ਨੇ ਆਪਣੀ ਹੀ ਪਤਨੀ ਦਾ ਸਬਜ਼ੀ ਕੱਟਣ ਵਾਲੇ ਚਾਕੂ ਦੇ ਨਾਲ ਕਤਲ ਕਰ ਦਿੱਤਾ। ਮੁਲਜ਼ਮ ਦੀ ਸ਼ਨਾਖਤ ਮੁਹੰਮਦ ਮੁੰਨਾ ਵਜੋਂ ਹੋਈ ਹੈ। ਉਸ ਦੀ ਪਤਨੀ ਦਾ ਨਾਂ ਆਸਿਮਾ ਦੱਸਿਆ ਜਾ ਰਿਹਾ। ਦੱਸਦੀ ਕਿ ਇਸ ਦੇ ਦੋ ਬੱਚੇ ਨੇ। ਕਰੀਬ ਪੰਜ ਸਾਲ ਪਹਿਲਾਂ ਇਹਨਾਂ ਦਾ ਵਿਆਹ ਹੋਇਆ ਸੀ ਅਤੇ ਪਿੱਛੋਂ ਇਹ ਬਿਹਾਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਮੁਲਜ਼ਮ ਆਪਣੀ ਪਤਨੀ ਦੇ ਕਿਸੇ ਹੋਰ ਦੇ ਨਾਲ ਸੰਬੰਧ ਹੋਣ ਤੇ ਸ਼ੱਕ ਕਰਦਾ ਸੀ। ਜੀ ਹਾਂ, ਨ.ਜਾਇ.ਜ਼ ਸੰਬੰਧਾਂ ਦਾ ਮਾਮਲਾ ਦੱਸਿਆ ਜਾ ਰਿਹਾ ਹੈ, ਜਿਸ ਤੋਂ ਬਾਅਦ ਇਸ ਦੇ ਵੱਲੋਂ ਆਪਣੀ ਹੀ ਪਤਨੀ ਦਾ ਸਬਜ਼ੀ ਕੱਟਣ ਵਾਲੇ ਚਾਕੂ ਦੇ ਨਾਲ ਕਤਲ ਕਰ ਦਿੱਤਾ ਗਿਆ। ਇਸ ਸੰਬੰਧੀ ਪੁਲਿਸ ਸਟੇਸ਼ਨ ਬਸਤੀ ਜੋਧੇਵਾਲ ਦੇ ਸਬ ਇੰਸਪੈਕਟਰ ਗੁਰਦਿਆਲ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਕਿ ਮੁਲਜ਼ਮ ਨੂੰ ਪੁਲਿਸ ਨੇ ਮੌਕੇ ਤੇ ਗ੍ਰਿਫਤਾਰ ਕਰ ਲਿਆ ਹੈ। ਉਸਨੇ ਆਪਣਾ ਜੁਰਮ ਵੀ ਕਬੂਲ ਲਿਆ ਹੈ। ਜਾਣਕਾਰੀ ਸਾਂਝੇ ਕਰਦੇ ਹੋਏ ਪੁਲਿਸ ਨੇ ਕਿਹਾ ਕਿ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ।
ਅੱਛਾ, ਕੱਲ ਸਰ ਇੱਕ ਮਰਡਰ ਦਾ ਮਾਮਲਾ ਆਇਆ ਸੀਗਾ, ਕੀ ਪੂਰਾ ਮਾਮਲਾ ਸੀ, ਹੁਣ ਤੱਕ ਕੀ ਕੁਝ ਖੁਲਾਸੇ ਹੋਏ ਉਹਦੇ ਚ?
ਇੱਕ ਆਸਮਾ ਨਾਮ ਦੀ ਲੇਡੀ ਸੀਗੀ, ਉਹਦਾ ਪਤੀ ਮੁਹੰਮਦ ਮੁੰਨਾ ਉਹਦੇ ਕਰੈਕਟਰ ਤੇ ਸ਼ੱਕ ਕਰਦਾ ਸੀ।
ਜੀ। ਜੀ।
ਦੋਨਾਂ ਦੀ ਆਪਸ ਵਿੱਚ ਘਰ ਦੇ ਵਿੱਚ ਪਰਿਵਾਰਕ ਝਗੜਾ ਰਹਿੰਦਾ ਸੀ। ਕੱਲ ਉਹਨਾਂ ਦੀ ਸਵੇਰੇ ਆਪਸ ਵਿੱਚ ਥੋੜੀ ਤੂੰ ਤੂੰ ਮੈਂ ਮੈਂ ਹੋਈ, ਜਿਸ ਤੋਂ ਬਾਅਦ ਉਹਦੇ ਘਰ ਵਾਲੇ ਨੇ ਉਹਦੇ ਸਬਜ਼ੀ ਕੱਟਣ ਵਾਲਾ ਚਾਕੂ ਹੈ ਉਹ ਉਹਦੇ ਪੇਟ ਦੇ ਵਿੱਚ ਮਾਰ ਕੇ ਉਹਦੀ ਹੱਤਿਆ ਕਰ ਦਿੱਤੀ ਹੈ। ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ, ਵੈਪਨ ਬਰਾਮਦ ਕਰ ਲਿਆ ਤੇ ਬਾਕੀ ਅਗਲੀ ਤਫਤੀਸ਼ ਜਾਰੀ ਹੈ।
ਸਰ, ਕਿੱਥੇ ਦੇ ਰਹਿਣ ਵਾਲੇ ਸੀਗੇ ਤੇ ਕੋਈ ਅ, ਬੱਚੇ ਬੁੱਚੇ ਵੀ ਸੀਗੇ ਇਹਨਾਂ ਦੇ?
ਇਹ ਦੋ ਬੱਚੇ ਸੀਗੇ ਇਹਨਾਂ ਦੇ ਤੇ ਇੱਕ ਬੱਚਾ ਢਾਈ ਸਾਲ ਦਾ ਤੇ ਛੋਟਾ ਬੱਚਾ ਨੌਂ ਮਹੀਨੇ ਦਾ ਸੀ। ਇਹ ਪਿੱਛੋਂ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਸੀਗੇ।
ਜੀ ਸਰ, ਕਿੰਨਾ ਕੁ ਟਾਈਮ ਹੋ ਗਿਆ ਸੀ ਵਿਆਹ ਨੂੰ, ਅ, ਵਿਆਹ ਤੋਂ ਬਾਅਦ?
ਕਰੀਬ ਪੰਜ ਸਾਲ ਹੋ ਗਏ ਇਹਦੇ ਵਿਆਹ ਨੂੰ।
ਕੀ ਕਾਰਨ ਕੀ ਸਰ ਪਤਾ ਲੱਗ ਸਕਿਆ ਹੁਣ ਤੱਕ?
ਉਹਦੇ ਤੇ ਕਰੈਕਟਰ ਤੇ ਸ਼ੱਕ ਕਰਦਾ ਸੀ ਉਹਦੇ ਤੇ।
ਸ਼ੱਕ ਕਰਦੇ ਤੇ ਫੜ ਲਿਆ ਜੀ ਮੁਲਜ਼ਮ ਨੂੰ ਤੁਸੀਂ ਫੜ?
ਹਾਂ ਜੀ ਜੀ ਗ੍ਰਿਫਤਾਰ ਕਰ।
ਇਹਦਾ ਕਾਰੋਬਾਰ ਕੀ ਸੀ ਸਰ?
ਇਹ ਆ ਫੈਕਟਰੀ ਦੇ ਵਿੱਚ ਕਿਤੇ ਅਹ, ਨੌਕਰੀ ਕਰਦਾ ਸੀਗਾ ਜਿੱਥੇ ਕੱਪੜਾ ਵਗੈਰਾ ਬਣਦਾ,
ਸਰ
ਇਹ ਕਿਹੜੇ ਥਾਣੇ ਦਾ ਮਾਮਲਾ ਸਰ ਇਹ?
ਜੋਧੇਵਾਲ ਥਾਣੇ ਦਾ।
ਸਰ, ਕਿੰਨੀ ਕੁ ਉਮਰ ਜੇ ਪਤੀ ਪਤਨੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਕੁ ਨੇੜੇ ਤੇੜੇ ਉਮਰ?
ਪੱਚੀ ਛੱਬੀ ਸਾਲ ਦੀ ਉਮਰ ਦੇ ਵਿੱਚ ਇੱਥੇ ਜੀ।
ਘੱਟ ਉਮਰ ਦੇ ਸੀ।
Ludhiana Live ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।